ਪਾਈ ਦਾ ਪਾਈ ਅਮਰੀਕ ਸਿੰਘ ਜੀ ਜਿਹੜੇ ਗੁਰੂ ਕੇ ਵਜ਼ੀਰ ਤੇ ਗੁਰੂ ਨੇ ਕਿਰਪਾ ਵਾਖੀ ਕਰਕੇ ਗੁਰ ਸ਼ਬਦ ਗਾਇਨ ਕਰਨ ਦੀ ਵੀ ਸੋਚੀ ਬਖਸ਼ਿਸ਼ ਕੀਤੀ ਉਹਨਾਂ ਦੀ ਆਪਾਂ ਅੰਤਮ ਅਰਦਾਸ ਜੋ ਕੇ ਬੈਠੇ ਕਿਉਂਕਿ ਜਿਹੜਾ ਵਰਤਾਰਾ ਜਿਸਨੂੰ ਬਾਤਿਆ ਸਾਰਿਆਂ ਦੇ ਬਹੁਤ ਵੱਡਾ ਦੁੱਖਦਾਇਕ ਸੀ ਪਰ ਜਿਨ੍ਹਾਂ ਦਾ ਕੋਈ مالی ਨੁਕਸਾਨ ਹੋ ਜਵੇ ਉਹ ਸਮੇਂ ਅਨੁਸਾਰ ਕੋਈ ਵਾਹੀ ਹੋ ਸਕਦੀ ਆ ਬੜਾ ਇਹੋ ਜਿਹਾ ਗੁਰ ਸੇਖ ਜਿਹੜੇ ਗੁਰੂ ਪਾਤਸ਼ਾਹ ਜੀ ਦੇ ਵਜ਼ੀਰ ਤੇ ਗੁਰੂ ਦੇ ਕੀਰਤਨੀ ਉਹਨਾਂ ਦਾ ਚਲਾ ਜਾਣਾ ਪਰਵਾਰ ਲਈ ਵੀ ਬਹੁਤ ਵੱਡਾ ਘਾਟਾ ਸਿੱਖ ਭਾਈਚਾਰੇ ਲਈ ਵੀ ਬਹੁਤ ਵੱਡਾ ਘਾਟਾ ਤੇ ਕੌਮ ਦੇ ਵੀ ਬਹੁਤ ਵੱਡਾ ਘਾਟਾ ਗੁਰੂ ਸਾਹਿਬ ਕਿਰਪਾ ਨਾਲ ਆਪਾਂ ਪਵਿੱਤਰ ਗੁਰਬਾਣੀ ਦੇ ਨਾਲ ਜੁੜੇ ਹੋ ਆਂ ਸਤਿਗੁਰੂ ਜੀ ਦੀ ਗੁਰਬਾਣੀ ਸਾਨੂੰ ਬਹੁਤ ਵੱਡਾ ਧੰਨਵਾਦ ਜੀ ਦਿੰਦੀ ਹਰੇ ਨਹੀਂ ਨ ਡਟਰੀ ਪੱਕੀ ਬਚਨ ਹਾਰ ਲੈ ਲੈ ਬਾਤ ਪਹੁੰਚਿਆ ਲਾਵੇ ਕਰ ਤਿਆਰ ਜਾਂ ਹੁਆ ਹੋ ਸੰਕਿਰਤ ਸੰਾਰ ਦਾ ਤਾਂ ਗੁਣ ਮਿਨੇ ਅਖੇ ਬਾਤ ਇਹ ਸਤਿਗੁਰ ਜੀ ਸਿੱਖ ਨੂੰ ਸਮਝਾਉਂਦੇ ਭਾਈ ਕਿ ਤੇਰੀ ਸਵਾਸਾਂ ਦੀ ਪੂਜੀ ਜਿਵੇਂ ਕਿਸਾਨ ਆਪਣੀ ਫਸਲ ਖਰੀ ਬਟਲੇ ਫਕਾਰ ਕੇ ਵੱਢ ਲੈ ਪਰ ਜਿਹਲੇ ਅਚਨ ਚੇਤ ਕਿਸੇ ਦੀ ਰੁਕਸ਼ਤੀ ਇਹ ਤੋਂ ਹੁੰਦੀ ਹੈ ਇਸ ਧਰਤੀ ਤੋਂ ਫੇਰ ਉਹ ਵੱਡਾ ਪਰਵਾਰ ਲਈ ਵੀ ਦੁੱਖ ਮੰਨਦਾ ਤੇ ਬਾਟੀਆਂ ਲਈ ਵੀ ਮੰਨਦਾ ਕਿਉਂਕਿ ਲੜਾਈ ਦੋ ਮੋਲਕਾਂ ਦੀ ਉਹਦੇ ਵਿੱਚ ਤੁਸੀਂ ਬਾਰਡਰ ਤੇ ਬੈਠੇ ਹੋਣਾ ਫੇਰ ਵੀ ਤੁਹਾਨੂੰ ਇਸ ਦੌਰ ਤੇ ਤਸੱਲੀ ਵੀ ਬਾਖੇ ਕਰਦਾ ਤੁਸੀਂ ਗੁਰੂ ਸਾਹਿਬ ਦੀ ਗੁਰਸਿੱਖੀ ਸਾਹਮਣੇ ਬੈਠੇ ਆ ਗੁਰੂ ਘਰਾਂ ਦਾ ਪ੍ਰਬੰਧ ਸਾਹਮਣੇ ਬੈਠੇ ਆ ਤੇ ਤੁਸੀਂ ਚੇਚੇ ਤੌਰ ਤੇ ਸਾਧਗੁਰੂ ਜੀ ਦੇ ਸ਼ਬਦ ਦੇ ਪੁਜਾਰੀ ਵੀ ਔਰ ਭਾਈ ਅਮਰੀਕ ਸਿੰਘ ਜੀ ਜਿਨ੍ਹਾਂ ਦੇ ਪਿਤਾ ਜੀ ਸੂਬੇਦਾਰ ਅਰਤਾ ਸਿੰਘ ਜੀ ਜਿਨ੍ਹਾਂ ਨੇ ਵੀ ਇਸ ਗੁਰੂ ਘਰ ਦੇ ਵਿੱਚ ਬਹੁਤ ਵੱਡਾ ਆਪਣਾ ਯੋਗਦਾਨ ਪਾਇਆ ਮੈਂ ਇਸ ਅੰਤਮ ਉਦਾਰ ਦੇ ਵਿੱਚ ਇਹ ਸਾਡੇ ਪ੍ਰਧਾਨ ਵੀ ਆ ਬਾਰ-ਬਾਰ ਰਜਿੰਦਰ ਸਿੰਘ ਧਾਮੀ ਦਾ ਧੰਨਵਾਦ ਕਰਨਾ ਮੈਂ ਕਹਿੰਦਾ ਤੁਹਾਨੂੰ ਇਹ ਲੰਮਾ ਤਾਂ ਬਰਤ ਲਿਆ ਐ ਐਵੇਂ ਨਾ ਬਰਤਿਓ ਕਿਉਂਕਿ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਸੇਖਾਂ ਦੀ ਨਮਾਇੰਦਗੀ ਭਾਵੇਂ ਪੰਜਾਬ ਹਰਿਆਣੇ ਚ ਕਰਦੀ ਉਹ ਤਾਂ ਆ ਰਿਆ ਨਾ ਵੀ ਸਭ ਤੋਂ ਲੰਬੇ ਹੋ ਗਿਆ ਪਰ ਜਦੋਂ ਵੀ ਕਿਸੇ ਦੇਸ਼ ਦੇ ਵਿੱਚ ਜਾਂ ਵਿਦੇਸ਼ ਦੇ ਵਿੱਚ ਕੋਈ ਘਟਨਾ ਵਾਪਰਦੀ ਆ ਤੇ ਹਰ ਇੱਕ ਬੰਦੇ ਦਾ ਧਿਆਨ ਜਿਹੜਾ ਹੈ ਉਹ ਕਰਤਤ ਹੁੰਦਾ ਸ਼੍ਰੋਮਣੀ ਗੁਰਦਵਾਰਾ ਸੋਵੰਦ ਕਮੇਟੀ ਦਾ ਅਸੀਂ ਕੋਈ ਤੁਹਾਡੇ ਤੇ ਇਸ਼ਾਨ ਨਹੀਂ ਕੀਤਾ ਨਾ ਪਰਿਵਾਰ ਦੀ ਕੋਈ ਇਸ਼ਾਨ ਕੀਤਾ ਸਾਡਾ ਰੋਡ ਲਾਈ ਖਾਤ ਪਣਦਾ ਕਿ ਆਹ ਦੇਸ਼ ਦਾ ਦੇ ਸਮੇਂ ਦੇ ਵਿੱਚ ਤੁਹਾਡੇ ਨਾਲ ਆ ਕੇ ਖੜੇ ਹੋਈਏ ਤੁਹਾਡੇ ਦੁੱਖ ਦੇ ਭਾਈਵਾਲ ਬਣ ਗਏ ਜੇ ਇਨਸਾਨ ਹਰ ਜਿਹੜੇ ਬੱਚੇ ਦੋ ਉੱਤੇ ਜਿਹੜੇ ਇਲਾਜ ਆ ਅੰਮ੍ਰਿਤਸਰ ਸਾਡੇ ਸਕੱਤਰ ਸਾਹਿਬ ਨੇ ਭੇਜਿਆ ਤੁਹਾਨੂੰ ਇੱਕ ਦੀ ਵਿਚਾਰੇ ਦੀ ਇਥੋਂ ਕੋਈ ਨਹੀਂ ਤੇ ਇੱਕ ਦਾ ਗੋਡਾ ਤੇ ਅਸੀਂ ਉਹਨਾਂ ਨੂੰ ਵੀ ਆਫਰ ਕੀਤੀ ਸੀ ਕਿ ਤੁਸੀਂ ਕਿਸੇ ਤਰ੍ਹਾਂ ਦੀ ਮਾਲੀ ਸਹਾਇਤਾ ਵੀ ਤੇ ਦੂਜੇ ਤੌਰ ਤੇ ਤੁਸੀਂ ਜੇ ਇਲਾਜ ਲਈ ਕਿਉਂਕਿ ਗੁਰੂ ਨਾਨਕ ਦਾ ਮੈਡੀਕਲ ਯੂਨੀਵਰਸਿਟੀ ਆ ਜੇ ਤੁਹਾਨੂੰ ਲੋੜਿਆ ਤੁਹਾਨੂੰ ਜ਼ਰੂਰ ਦੱਸਿਓ ਪਰ ਪਰਿਵਾਰ ਨੇ ਕਿਹਾ ਹਾਲ ਸਾਨੂੰ ਲੋੜ ਨਹੀਂ ਸੋ ਮੈਂ ਸਮਝਦਾ ਅੱਜ ਲੜਾਈ ਮਹਾ ਗੋਹਮ ਉਠਾ ਦੀਆ ਪਰ ਜੇਲੇ ਤਾਰਾ ਟੁੱਟਦਾ ਤੇ ਬੇਦਖੋ ਮਹਿਸੂਸ ਕੀਤਾ ਜਾਂਦਾ ਭਾਈ ਅਮਜੀਤ ਸਿੰਘ ਦਾ ਚੰਗੇ ਗੁਰਦੇ ਤੋਂ ਨਾਤੇ ਸਾਡੇ ਤੋਂ ਚਲੇ ਜਾਣਾ ਦੁੱਖ ਦਾ ਕਾਰਨ ਪਰਿਵਾਰ ਲਈ ਵੀ ਆ ਤੇ ਸਾਡੇ ਵੀ ਸਾਹ ਲੈਣ ਲਈ ਤੇ ਜੁੜ ਕੇ ਅਰਦਾਸ ਹੀ ਕਰੀਏ ਰਾਣਾ ਰਾਉ ਨਕੂਰੇ ਰੰਗਨਾ ਤੋਂ ਤਾਂ ਬੀਰ ਬਾਰੀ ਆਪ ਕੋ ਆਪਣੀ ਕੋਈ ਨਾ ਬੰਦੇ ਦੀ ਇਹ ਗੁਰੂ ਸਾਹਿਬ ਜੀ ਦਾ ਸਾਨੂੰ ਹੁਕਮ ਹੀ ਆ ਤੇ ਆਪਾਂ ਉਹ ਵੀ ਸਮਝ ਜਿੱਤੇ ਕਰਨਾ ਮਰਨੇ ਤੇ ਡਰਦੇ ਜੀਵਿਆ ਲੋੜੇ ਸਭ ਕੋਈ ਸਰਪ ਦਾ ਮਰਨ ਉਹਨੇ ਠੀਕ ਕਰਦਾ ਜਿਉਂ ਨੂੰ ਜੀ ਕਰਦਾ ਪਰ ਸਤਿਗੁਰੂ ਜੀ ਕਹਿੰਦੇ ਜਿਹੜੇ ਗੁਰਸ਼ਾਡਨ ਦੇ ਵਿੱਚ ਜਿਉਂਦੇ ਜੀ ਆਪਣੇ ਆਪ ਨੂੰ ਸੰਭਾਲ ਲੈਂਦੇ ਜਿਵੇਂ ਭਾਈ ਅਮਰੀਕ ਸਿੰਘ ਨੇ ਸਮੋਇਆ ਉਹਨਾਂ ਦਾ ਵੀ ਲੋਕ ਤੇ ਪ੍ਰੋਗ ਲੋਕ ਸਹਿਯਲੇ ਹੋਣ ਦੀ ਤੋਂ ਮੈਂ ਬਤੌਰ ਸ਼ਾਹੋਨੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਮੁਖੀ ਸੇਵਾਦਾਰ ਦੇ ਨਾਤੇ ਫਿਰ ਬਾਰ ਬਾਰ ਇਹਨਾਂ ਪੰਦੇ ਦਾ ਫਾਟ ਬੰਦ ਕਰਦਾ ਸੀ ਮੁੰਡਲਾ ਫਾਟ ਬੰਦ ਕਰਦਾ ਸੀ ਤੇ ਜਿੱਥੇ ਕੋਈ ਮਾਰਟੀ ਬੋਰ ਵੀ ਕੋਈ ਕਿਸੇ ਢੰਗ ਦੀ ਅਮਦਾਰ ਹੋਈ ਉਹ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ ਮੈਂ ਆਪਣੀ ਭੈਣ ਨਾਲ ਵੀ ਕਿਉਂਕਿ ਹਾਲੇ عمر ਨੌਜਵਾਨੀ ਦੀ ਵਿੱਚ ਚੱਲਿਆ ਜਾਣਾ ਸਾਡੇ ਵੀ ਤਾਂ ਸੋ ਗੁਰੂ ਸਾਹਿਬ ਦੇ ਚਰਨਾਂ ਚ ਅਰਦਾਸ ਸਤਿਗੁਰ ਜੀ ਉਸ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਪਾਛਣਾ ਪਿੱਛੇ ਸਾਰੇ ਤੇ ਖਾਸ ਕਰਕੇ ਪਰਿਵਾਰ ਨੂੰ ਇਹ ਬਾਣਾ ਮੰਨਣ ਦਾ ਬਲ ਉਸਦਾਂ ਬਖਸ਼ੀ ਕਰਨਾ ਤੁਛ ਜਿਹੀ ਕਿਉਂਕਿ ਹੈ ਕੁਛ ਨਹੀਂ ਤੁਛ ਜੇ ਭੇਟਾ ਜਿਹੜੀ ਉਹ ਭੈਣ ਜੀ ਨੂੰ ਭੇਟ ਕੀਤੀ ਜਾਊਗੀ ਮੈਂ ਮਹਾਂਤ ਮਨਜੀਤ ਸਿੰਘ ਜੀ ਸਾਡੇ ਸਤਕਾਰ ਤੁਹਾਡੇ ਸਟੇਟ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਉਂਦੇ ਉਹਨਾਂ ਦੇ ਨਾਲ ਸਾਡੇ ਪ੍ਰਧਾਨ ਜੀ ਖੜੇ ਜਾਂ ਮੇਰੇ ਨਾਲ ਇਹ ਕੱਲ ਦੇ ਰੂਪੇਖਾ ਲਿਖਣ ਡਏ ਸੀ ਸਰਦਾਰ ਸਾਡੇ ਪਰਚੰਨ ਸਿੰਘ ਜੀ ਤੇ ਮੇਰੇ ਨਾਲ ਚੇਤੇ ਤੌਰ ਤੇ ਸਰਦਾਰ ਰਵਿੰਦਰ ਸਿੰਘ ਜੀ ਮਹਿਤਾ ਜਿਨ੍ਹਾਂ ਦਾ ਵੀ ਬਹੁਤ ਇਸ ਕਸ਼ਮੀਰ ਜੰਮੂ ਦੇ ਨਾਲ ਵਾਰ ਆਇਆ ਸਰਦਾਰ ਸਰਜੀਤ ਸਿੰਘ ਦੇ ਪਿਡੇ ਵੱਲ ਤੇ ਸਾਡੇ ਥੋੜੇ ਸੱਤਰ ਸਹਿਬਾਨ ਸਾਰੇ ਪਹੁੰਚੇ ਆ ਮੈਂ ਗੁਰਚਰਨਾ ਚ ਅਰਦਾਸ ਕਰਨਾ ਸਤਿਗੁਰੂ ਜੀ ਆ ਸੰਗਤ ਦੀ ਰਾਤ ਵੀ ਤੁਸੀਂ ਕਰਨੀ ਗੁਰਸਾਹਿਬ ਜੀ ਇਸ ਪਰਿਵਾਰ ਨੂੰ ਆਪਣੇ ਦਰੋਂ ਪਰੋਂ ਦੁੱਖ ਮੰਨਣ ਦਾ ਤੇ ਸਤਿਗੁਰੂ ਜੀ ਇਹ ਬਾਣਾ ਮੰਨਦਾ ਤੇ ਗੁਰੂ ਸਾਹਿਬ ਜੀ ਦੇ ਆਦੇ ਅਹੰਕਾਰ ਜ਼ਿੰਦਗੀ ਜੀਉਣ ਦਾ ਸਤਿਗੁਰੂ ਦੀ ਬਲੋਂ ਤੋਂ ਬਸ ਕਰੀ